ਜੰਗਲਾਤ ਅਤੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਮੰਤਰੀ ਲਾਲ ਚੰਦ ਕਟਾਰੂਚੱਕ ਦੀ ਪ੍ਰਧਾਨਗੀ ਹੇਠ ਐਸਐਫਆਰਆਈ ਲਾਡੋਵਾਲ ਵਿਖੇ ਖੇਤਰੀ ਪੱਧਰ ਦੀ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਲਗਭਗ 15 ਜ਼ਿਲ੍ਹਿਆਂ ਦੇ ਜ਼ਿਲ੍ਹਾ ਵਣ ਅਫਸਰਾਂ ਦੇ ਵੱਲੋਂ ਸ਼ਮੂਲੀਅਤ ਕੀਤੀ ਗਈ। ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਇਸ ਮੌਕੇ ਦੱਸਿਆ ਕਿ ਸੀਐਮ ਮਾਨ ਪੰਜਾਬ bhagwant mann ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਦਿਸ਼ਾ ਨਿਰਦੇਸ਼ਾਂ ਤਹਿਤ ਪੰਜਾਬ ਨੂੰ ਹੋਰ ਹਰਿਆ ਭਰਿਆ ਤੇ ਇਸ ਦਾ ਵਾਤਾਵਰਣ ਦੇ ਵਿੱਚ ਸੁਧਾਰ ਲਿਆਉਣ ਦੇ ਲਈ ਲਗਾਤਾਰ ਉਪਰਾਲੇ ਕੀਤੇ ਜਾ ਰਹੇ ਨੇ। ਮੀਟਿੰਗ ਦੌਰਾਨ ਉਹਨਾਂ ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਚੱਲ ਰਹੇ ਕਾਰਜਾਂ ਦੀ ਸਮੀਖਿਆ ਕੀਤੀ। ਕਰੀਬ 150 ਗੁਰੂ ਨਾਨਕ ਬਗੀਚਿਆਂ ਦੀ ਦੇਖ ਰੇਖ ਸੰਬੰਧੀ ਵੀ ਵਿਚਾਰ ਵਟਾਂਦਰਾ ਕੀਤਾ ਗਿਆ।
ਅੱਜ ਫੋਰੈਸਟ ਡਿਪਾਰਟਮੈਂਟ ਵੱਲੋਂ ਲੁਧਿਆਣਾ ਦੇ ਲਾਡੋਵਾਲ ਰੋਡ 'ਚ ਜਿਹੜਾ ਸਾਡਾ ਰਿਸਰਚ ਸੈਂਟਰ ਹੈ ਫੋਰੈਸਟ ਦਾ, ਉੱਥੇ ਅਸੀਂ ਮੀਟਿੰਗ ਕੀਤੀ ਹੈ। ਔਰ ਇਸ ਮੀਟਿੰਗ ਦਾ ਮੇਨ ਭਾਵ ਕਿ ਪੰਜਾਬ ਨੂੰ ਗਰੀਨਰੀ ਦੇ ਪੱਖ ਤੋਂ ਵਿਕਸਿਤ ਕਰਨਾ, ਹੋਰ ਅੱਗੇ ਲੈ ਕੇ ਜਾਣਾ, ਇਹਦੇ ਲਈ ਇੱਥੇ ਕਾਫੀ ਡੂੰਘੀਆਂ ਵਿਚਾਰ ਚਰਚਾਵਾਂ ਅਸੀਂ ਕੀਤੀਆਂ। ਸੋ ਜਿਹੜਾ ਸਾਡਾ ਪਲੇਨ ਏਰੀਆ, ਜਿਹਦੇ ਵਿੱਚ ਟੋਟਲ ਮਾਲਵੇ ਦੇ ਸਾਡੇ ਡਿਸਟ੍ਰਿਕਟ ਹੈਗੇ ਆ, ਸੋ ਇਹਨਾਂ ਡਿਸਟ੍ਰਿਕਾਂ ਦੀ ਅੱਜ ਸਾਰੇ ਡੀਐਫਓ ਸਾਹਿਬਾਨ ਔਰ ਮੇਰੇ ਨਾਲ ਸਾਡੇ ਵੱਡੇ ਅਧਿਕਾਰੀ ਵਿਕਾਸ ਗਰਗ ਜੀ, ਮਿਸਰਾ ਜੀ, ਰਮਿੰਦਰ ਜੀ, ਸੋ ਹੋਰ ਜਿੰਨੇ ਵੀ ਸਾਡੇ ਅਫੀਸਰ ਸਾਹਿਬਾਨ ਆਏ ਆ, ਸਭ ਨੇ ਇਸ ਗੱਲ ਦੇ ਉੱਤੇ ਇੱਕ ਰਾਏ ਇੱਕ ਮਤ ਹੋ ਕੇ ਫੈਸਲਾ ਕੀਤਾ ਕਿ ਅਸੀਂ ਜਿੱਥੇ ਜਿੱਥੇ ਵੀ ਸਾਡੀ ਭੂਮਿਕਾ ਤੈਅ ਕੀਤੀ ਗਈ ਹੈ ਸਰਕਾਰ ਵੱਲੋਂ, ਅਸੀਂ ਉਸ ਉਸ ਏਰੀਏ ਨੂੰ ਮਤਲਬ ਜਿਹੜੀ ਪਲਾਂਟੇਸ਼ਨ ਹੋਈ ਹੈ ਸਾਡੀ ਪਹਿਲੋਂ ਦੀ, ਵੱਖ-ਵੱਖ ਜਿਹੜੀਆਂ ਯੋਜਨਾਵਾਂ ਨੇ, ਚਾਹੇ ਉਹ ਕੈਂਪਾਂ ਦੀ ਯੋਜਨਾ ਹੈ, ਚਾਹੇ ਹੋਰ ਨੇ ਦੂਜੀਆਂ ਨੇ, ਉਸ ਪਲਾਂਟੇਸ਼ਨ ਦੀ ਪੈਰਵੀ ਕਰਨੀ ਆ। ਸੋ ਉਹਦੇ ਲਈ ਜਿਹੜਾ ਸਾਨੂੰ ਸਟਰਕਚਰ ਦੀ ਲੋੜ ਹੈ, ਬਹੁਤ ਸਾਰਾ ਤਾਂ ਸਾਡੇ ਕੋਲ ਹੈਗਾ ਆ, ਸੋ ਛੋਟੀਆਂ ਮੋਟੀਆਂ ਹੋਰ ਲੋੜਾਂ ਨੇ ਜਿਹੜੀਆਂ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਉਣੀਆਂ। ਤਾਂ ਅਸੀਂ ਤੈਅ ਕੀਤਾ ਕਿ 2023-24 ਦੇ ਅੰਦਰ ਜਿਹੜੀਆਂ ਗੁਰੂ ਨਾਨਕ ਬਗੀਚੀਆਂ ਦਾ ਸਾਡਾ ਕੰਮ ਲੱਗਿਆ ਹੋਇਆ, 105 ਗੁਰੂ ਨਾਨਕ ਬਗੀਚੀਆਂ ਤੇ 25 ਪਵਿੱਤਰ ਵਣ, ਇਹ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਮਤਲਬ ਅਗਲੇ 2-3 ਮਹੀਨਿਆਂ ਦੇ ਵਿੱਚ ਇਹ ਕੰਪਲੀਟ ਹੋਣਗੀਆਂ। ਸੋ ਇਸ ਤੋਂ ਇਲਾਵਾ ਜਿਹੜਾ ਪਿਛਲੇ ਸਮੇਂ ਦੇ ਦੌਰਾਨ 149 ਮਤਲਬ ਗੁਰੂ ਨਾਨਕ ਬਗੀਚੀਆਂ ਪੰਜਾਬ 'ਚ ਲੱਗੀਆਂ ਆ, ਸੋ ਇਹਨਾਂ ਸਾਰਿਆਂ ਦੀ ਜਿਹੜੀ ਇੱਕ ਦੇਖ ਰੇਖ ਦੇ ਲਈ, ਇਹਦੀ ਡਿਵੈਲਪਮੈਂਟ ਦੇ ਲਈ, ਸੋ ਜਿਹੜੀਆਂ ਵੀ ਚੀਜ਼ਾਂ ਦੀ ਲੋੜ ਹੈਗੀ ਆ, ਉਹ ਇੱਥੇ ਵਿਚਾਰ ਵਟਾਂਦਰਾ ਕੀਤਾ। ਸੋ ਅਸੀਂ ਚਾਹੁੰਦੇ ਹਾਂ ਕਿ ਪਿੰਡਾਂ ਦੇ ਅੰਦਰ ਤੇ ਸ਼ਹਿਰਾਂ ਦੇ ਅੰਦਰ ਜਿਹੜੀ ਲਗਾਤਾਰ, ਕਿਉਂਕਿ ਵਾਤਾਵਰਨ ਸਾਡਾ ਦੂਸ਼ਿਤ ਹੋ ਰਿਹਾ, ਕੁਝ ਪਰਾਲੀ ਦੀ ਅੱਗਾਂ ਕਰਕੇ, ਕੁਝ ਇੰਡਸਟਰੀ ਕਰਕੇ, ਕੁਝ ਟਰਾਂਸਪੋਰਟ ਕਰਕੇ। ਸੋ ਇਹਦੀਆਂ ਵੀ ਲੋੜਾਂ ਨੇ ਆਪਣੇ ਥਾਂ, ਇੰਡਸਟਰੀ ਵੀ ਰਹਿਣੀ ਹੈ, ਟਰਾਂਸਪੋਰਟ ਵੀ ਰਹਿਣੀ ਹੈ, ਪਰ ਉਹਦੇ ਲਈ ਬਦਲਵੇਂ ਜਿਹੜੇ ਪ੍ਰਬੰਧ ਨੇ ਸਾਨੂੰ ਪੰਜਾਬ ਦੇ ਅੰਦਰ ਵਾਤਾਵਰਨ ਸ਼ੁੱਧ ਕਰਨ ਦੇ ਪੱਖ ਤੋਂ ਜਿਹੜਾ ਪਲਾਂਟੇਸ਼ਨ ਦੀ ਬਹੁਤ ਵੱਡੀ ਭੂਮਿਕਾ ਹੁੰਦੀ ਹੈ। ਸੋ ਉਹਦੇ ਲਈ ਅੱਜ ਇੱਥੇ ਕਾਫੀ ਵਿਚਾਰ ਵਟਾਂਦਰੇ ਕੀਤੇ ਗਏ ਆ। ਸੋ ਆਉਣ ਵਾਲੇ ਦਿਨਾਂ 'ਚ ਅਸੀਂ ਕੰਮ ਵੰਡ ਕੀਤੀ ਹੈ ਕਿ ਹਰ ਅਫੀਸਰ ਨੂੰ ਇੱਕ ਪਾਰਟੀਕੂਲਰ ਏਰੀਆ ਦਿੱਤਾ ਜਾਊਗਾ, ਜਿਹਨੂੰ ਆਪਾਂ ਕਹਿ ਸਕਦੇ ਵੀ ਗੋਦ ਲਿਆ ਏਰੀਆ। ਉਹ ਚਾਹੇ ਕੋਈ ਸਾਡਾ ਹਾਈਵੇ ਹੋ ਸਕਦਾ, ਨੈਸ਼ਨਲ ਹਾਈਵੇ, ਚਾਹੇ ਸਾਡਾ ਸਟੇਟ ਹਾਈਵੇ ਹੋ ਸਕਦਾ, ਚਾਹੇ ਕੋਈ ਜਰਨੈਲੀ ਰੋਡ ਹੋ ਸਕਦਾ। ਉਹਦੇ ਵਿੱਚ ਮੈਂ ਵੀ ਸ਼ਾਮਲ ਹਾਂ, ਮੈਂ ਵੀ ਇੱਕ ਏਰੀਆ ਗੋਦ ਲਵਾਂਗਾ। ਸੋ ਅਸੀਂ ਚਾਹੁੰਦੇ ਹਾਂ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ, ਜਿਵੇਂ ਉਹਨਾਂ ਦੀ ਵੀ ਫਿਕਰਮੰਦੀ ਹੁੰਦੀ ਹੈ ਕਿ ਪਲਾਂਟੇਸ਼ਨ ਨੂੰ ਲੈ ਕੇ ਪੰਜਾਬ ਦੇ ਅੰਦਰ ਸਾਡੀਆਂ ਜਿਹੜੀਆਂ ਯੋਜਨਾਵਾਂ ਨੇ, ਉਹ ਗਰਾਸ ਰੂਟ ਤੇ ਮਤਲਬ ਜਿਹੜੀਆਂ ਉਹਨੂੰ ਤਾਕਤ ਮਿਲੇ, ਉਹਨੂੰ ਸ਼ਕਤੀ ਮਿਲੇ, ਤੇ ਉਹਦੇ ਲਈ ਅਸੀਂ ਸਾਰਿਆਂ ਨੇ ਮਿਲ ਬੈਠ ਕੇ ਅੱਜ ਇੱਥੇ ਪਲਾਨ ਕੀਤਾ। ਸੋ ਇਹਨਾਂ ਪਲਾਨਾਂ ਦੇ ਵਿੱਚੋਂ ਮੈਂ ਜਿਹੜਾ ਤੁਹਾਨੂੰ ਦੱਸਿਆ, ਕੁਝ ਪਾਰਟੀਕੂਲਰ ਏਰੀਆ ਅਸੀਂ ਵੰਡੇ ਆ ਅਫੀਸਰ ਸਾਹਿਬਾਨਾਂ ਨੂੰ, ਮੈਂ ਵੀ ਉਹ 'ਚ ਸ਼ਾਮਲ ਹਾਂ। ਸੋ ਨਾਲ ਦੀ ਨਾਲ ਜਿਹੜੀ ਸਾਡੇ ਕੋਲ ਸਟਰਕਚਰ ਜਿਹੜਾ ਸਾਡੇ ਕੋਲ ਹੈਗਾ ਆ, ਉਹ ਕਾਫੀ ਹੱਦ ਤੱਕ ਸਾਨੂੰ ਮਤਲਬ ਉਹ ਸਾਡੀਆਂ ਲੋੜਾਂ ਪੂਰੀਆਂ ਕਰਦਾ, ਪਰ ਜੇ ਕਿਤੇ ਹੋਰ ਵੀ ਵਾਧੂ ਕਿਸੇ ਚੀਜ਼ ਦੀ ਲੋੜ ਹੈਗੀ ਆ, ਤਾਂ ਅਸੀਂ ਅਫੀਸਰ ਸਾਹਿਬਾਨ ਨੂੰ ਕਿਹਾ ਵੀ ਉਹਦੇ ਲਈ ਤੁਸੀਂ ਸਾਨੂੰ ਦੱਸੋ। ਸੋ ਅੱਜ ਇੱਕ ਰੀਜਨ ਦੀ ਮੀਟਿੰਗ ਅਸੀਂ ਕੀਤੀ ਹੈ ਔਰ ਇਸ ਰੀਜਨ ਦੇ 12-14 ਡਿਸਟ੍ਰਿਕਟ ਦੇ ਸਾਡੇ ਜਿਹੜੇ DFO ਸਾਹਿਬ ਆਏ ਆ, ਸੋ ਉਹਨਾਂ ਨਾਲ ਬਹਿ ਕੇ ਕਾਫੀ ਵਿਚਾਰ ਵਟਾਂਦਰਾ ਕੀਤਾ। ਸੋ ਮੈਨੂੰ ਉਮੀਦ ਆ ਕਿ ਅਸੀਂ ਫੋਰੈਸਟ ਦੇ ਅੰਦਰ ਜਿਹੜਾ ਆ ਹੋਰ ਬੈਟਰ ਕਰਨ ਦੇ ਲਈ, ਹੋਰ ਬਿਹਤਰ ਕਰਨ ਦੇ ਲਈ ਕੋਈ ਕਸਰ ਬਾਕੀ ਨਹੀਂ ਛੱਡਾਂਗੇ। ਸੋ then ਸਾਡਾ ਇਹ ਅੱਜ ਟ੍ਰੇਨਿੰਗ ਵੀ ਇੱਥੇ ਚੱਲ ਰਹੀ ਹੈ। ਜਿਹੜੇ ਫੋਰੈਸਟ ਗਾਰਡ ਭਰਤੀ ਹੋਏ ਨੇ, ਉਹਨਾਂ ਬੱਚਿਆਂ ਨੂੰ ਵੀ ਮਿਲੇ ਆ ਔਰ ਉਹ ਟ੍ਰੇਨਿੰਗ ਮਤਲਬ ਦਾ ਉਹਨਾਂ ਦਾ ਇੱਥੇ ਸ਼ੁਰੂ ਹੈਗਾ। ਸੋ ਉਹਨਾਂ ਨੂੰ ਭਵਿੱਖ ਦੀਆਂ ਜਿੱਥੇ ਮੁਬਾਰਕਾਂ ਵੀ ਦਿੱਤੀਆਂ ਨੇ, ਉੱਥੇ ਨਾਲ ਦੀ ਨਾਲ ਅਸੀਂ ਸਾਰਿਆਂ ਨੂੰ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਪਲਾਂਟੇਸ਼ਨ ਨੂੰ ਲੈ ਕੇ ਪੰਜਾਬ ਨੂੰ ਗ੍ਰੀਨਰੀ ਦੇ ਪੱਖ ਤੋਂ ਮੈਂ ਸਮਝਦਾ ਵੀ ਲੋਕ ਵੀ ਇਸ ਦੇ ਅੰਦਰ ਆਪਣੀ ਭੂਮਿਕਾ ਅਦਾ ਕਰਨਗੇ। ਸੋ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਜਿੱਥੇ ਬਾਕੀ ਪੱਖਾਂ ਤੋਂ ਰੰਗਲਾ ਬਣਨਾ, ਚਾਹੇ ਪੰਜਾਬ 'ਚ ਸਰਕਾਰੀ ਨੌਕਰੀਆਂ ਮਿਲ ਰਹੀਆਂ ਨੇ, ਚਾਹੇ ਆਮ ਆਦਮੀ ਕਲੀਨਿਕ ਬਣ ਰਿਹਾ, ਚਾਹੇ ਪੰਜਾਬ ਦੇ ਅੰਦਰ ਸਕੂਲ ਆਫ ਐਮੀਨੈਂਸ ਬਣ ਰਿਹਾ, ਉਹਦੇ ਨਾਲ ਦੀ ਨਾਲ ਵਾਤਾਵਰਨ ਸ਼ੁੱਧ ਕਰਨ ਦੇ ਲਈ ਜਿਹੜਾ ਆ ਫੋਰੈਸਟ ਦੀ ਭੂਮਿਕਾ ਆ, ਉਹ ਵੀ ਅਸੀਂ ਅੱਗੇ ਨਾਲੋਂ ਹੋਰ ਤੇਜ਼ ਕਰਨ ਦਾ ਫੈਸਲਾ ਕੀਤਾ। ਸੋ ਇਹਦੇ ਉੱਤੇ ਅੱਜ ਵਿਚਾਰ ਵਟਾਂਦਰਾ ਕਰਕੇ ਅਸੀਂ ਮੀਟਿੰਗ ਦੇ ਅੰਦਰ ਫੈਸਲੇ ਕੀਤੇ।